ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਇੱਕ ਫਿਰ ਨਵੀਂ ਵੀਡੀਓ ਵਿੱਚ। ਅੱਗੇ ਜਿਹੜੀ ਆਪਾਂ ਵੀਡੀਓ ਅਪਲੋਡ ਕੀਤੀ ਸੀ, ਉਹਦੇ ਵਿੱਚ ਆਪਾਂ ਦੱਸਿਆ ਸੀਗਾ ਕਿ ਜੇਕਰ ਸਾਈਬਰ ਕ੍ਰਾਈਮ ਸੰਬੰਧੀ ਜਾਂ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਸਾਈਬਰ ਠੱਗੀ, ਧੋਖਾਧੜੀ ਹੋ ਜਾਂਦੀ ਆ, ਜਾਂ ਉਸ ਤੋਂ ਬਚਣ ਲਈ ਆਪਾਂ ਨੂੰ ਅਗਾਊ ਸੁਰੱਖਿਆ ਆਪਦੀ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ, ਕਿਹਨਾਂ ਕਿਹਨਾਂ ਗੱਲਾਂ ਦਾ ਧਿਆਨ ਦੇਣਾ ਚਾਹੀਦਾ, ਉਹਦੇ ਬਾਰੇ ਆਪਾਂ ਡਿਟੇਲ ਵੀਡੀਓ ਜਿਹੜੀ ਪਾਈ ਸੀਗੀ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਅੱਜ ਆਪਾਂ ਗੱਲ ਕਰਾਂਗੇ, ਅਗਰ ਤੁਹਾਡੇ ਨਾਲ ਆਨਲਾਈਨ ਧੋਖਾਧੜੀ ਹੋ ਜਾਂਦੀ ਆ ਤੇ ਆਪਾਂ ਨੂੰ ਤੁਰੰਤ ਜਿਹੜੇ ਇੱਕਦਮ ਫੌਰਨ ਮੌਕੇ ਤੇ ਕਿਹੜੇ ਕਦਮ ਚੁੱਕਣੇ ਚਾਹੀਦੇ ਹਨ, ਇਹਦੇ ਬਾਰੇ ਆਪਾਂ ਵਿਸਤਾਰ ਨਾਲ ਅੱਜ ਗੱਲ ਕਰਾਂਗੇ। ਆਨਲਾਈਨ ਧੋਖਾਧੜੀ ਜਦੋਂ ਤੁਹਾਡੇ ਨਾਲ ਹੁੰਦੀ ਆ ਤਾਂ ਤੁਰੰਤ ਸਭ ਤੋਂ ਪਹਿਲਾਂ ਆਪਣੇ ਬੈਂਕ ਜਾਂ ਭੁਗਤਾਨ ਸੇਵਾ ਜਿਵੇਂ Paytm, Google Pay ਨਾਲ ਸੰਪਰਕ ਕਰੋ ਅਤੇ ਟ੍ਰਾਂਜੈਕਸ਼ਨ ਦੀ ਆਪਣੀ ਸਾਰੀ ਜਾਣਕਾਰੀ ਦਿਓ। ਇਸ ਤੋਂ ਬਾਅਦ ਤੁਸੀਂ ਸਾਈਬਰ ਕ੍ਰਾਈਮ ਪੋਰਟਲ, ਭਾਰਤ ਸਰਕਾਰ ਦੀ ਵੈਬਸਾਈਟ, ਸਾਈਬਰ ਕ੍ਰਾਈਮ ਸ਼ਿਕਾਇਤ ਜਿਹੜੀ ਹੈ cyber crime dot government dot in ਉੱਪਰ ਜਾ ਕੇ ਦਰਜ ਕਰਾਓ। ਇਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਨੰਬਰ ਦੋ, ਨਜ਼ਦੀਕੀ ਤੁਹਾਡੇ ਸਭ ਤੋਂ ਨਜ਼ਦੀਕ ਜਿਹੜਾ ਸਾਈਬਰ ਥਾਣਾ ਜਾਂ ਸਾਈਬਰ ਸੰਬੰਧੀ ਜਿਹੜੇ ਅੱਜ ਕੱਲ੍ਹ ਪੁਲਿਸ ਵਿਭਾਗ ਵੱਲੋਂ ਦਫ਼ਤਰ ਬਣਾਏ ਗਏ, ਥਾਣੇ ਬਣਾਏ ਗਏ, ਉੱਥੇ ਆਪਣੀ ਜਿਹੜੀ ਲਿਖਤੀ ਸ਼ਿਕਾਇਤ ਉਹ ਜਿਹੜੀ ਦਰਜ ਕਰਾਓ। ਇਹ ਸ਼ਿਕਾਇਤ ਤੁਸੀਂ ਦਰਜ ਕਰਾਉਣ ਤੋਂ ਬਾਅਦ ਜਿੰਨੇ ਤੁਹਾਡੇ ਮੈਸੇਜ, ਮੇਲ ਜੋ ਵੀ ਹੈ, ਉਹ ਸਾਰਾ ਤੁਸੀਂ ਰਿਕਾਰਡ ਜਿਹੜਾ ਆਪਣੇ ਕੋਲ ਸੰਭਾਲ ਕੇ ਰੱਖਣਾ ਹੈ। ਆਪਣੇ ਬੈਂਕ ਅਕਾਊਂਟ, ਈਮੇਲ ਜਾਂ ਸੋਸ਼ਲ ਮੀਡੀਆ ਦੇ ਪਾਸਵਰਡ ਤੁਰੰਤ ਬਦਲੀ ਕਰ ਦਿਓ ਅਤੇ ਧੋਖਾਧੜੀ ਸੰਬੰਧੀ ਸਾਰੇ ਸਬੂਤ ਜਿਹੜੇ ਉਹ ਇਕੱਠੇ ਕਰਨੇ ਸ਼ੁਰੂ ਕਰ ਦਿਓ। ਨੈਸ਼ਨਲ ਸਾਈਬਰ ਕ੍ਰਾਈਮ ਹੈਲਪਲਾਈਨ ਜਿਹੜੀ ਭਾਰਤ ਸਰਕਾਰ ਦੀ, ਜਦੋਂ ਵੀ ਕੋਈ ਤੁਹਾਡੇ ਨਾਲ ਆਨਲਾਈਨ ਧੋਖਾਧੜੀ ਹੁੰਦੀ ਆ, ਤੁਹਾਡੀ ਸਹੂਲਤ ਵਾਸਤੇ ਭਾਰਤ ਸਰਕਾਰ ਵੱਲੋਂ ਜਿਹੜਾ ਇੱਕ ਨੰਬਰ ਜਾਰੀ ਕੀਤਾ ਗਿਆ ਇੱਕ ਨੌਂ ਤਿੰਨ ਜ਼ੀਰੋ, ਉਸ 'ਤੇ ਤੁਰੰਤ ਕਾਲ ਕਰੋ। ਕਾਲ ਕਰਕੇ ਉਹਨਾਂ ਨੂੰ ਸਾਰੀ ਆਪਣੀ ਜਿਸ ਤਰ੍ਹਾਂ ਵੀ ਠੱਗੀ ਤੁਹਾਡੇ ਨਾਲ ਹੋਈ ਆ, ਉਹਦੇ ਬਾਰੇ ਡਿਟੇਲ ਜਾਣਕਾਰੀ ਦਿਓ। ਅੱਗੇ ਤੁਸੀਂ ਇਸ ਤੋਂ ਇਲਾਵਾ ਆਰ ਬੀ ਆਈ the website ਤੇ ਆਪਣੀ ਧੋਖਾਧੜੀ ਸੰਬੰਧੀ ਜਿੱਦਾਂ ਦੀ ਤੁਹਾਡੇ ਨਾਲ ਧੋਖਾਧੜੀ ਆਨਲਾਈਨ ਜਿਹਦੇ ਵੱਲੋਂ ਵੀ ਕੀਤੀ ਗਈ, ਉਹਦੇ ਬਾਰੇ ਜਿਹੜੀ ਸ਼ਿਕਾਇਤ ਜ਼ਰੂਰ ਦਰਜ ਕਰਾਓ। ਇਸ ਤੋਂ ਇਲਾਵਾ ਜਿਹੜੇ ਆਪਾਂ ਨੂੰ ਆਪਣੀ ਸੇਫ ਰੱਖਣ ਵਾਸਤੇ ਕੀ ਕੀ ਜਿਹੜੇ ਹੈਗੇ ਆ ਸੁਝਾਅ ਆ, ਉਹ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਤੁਸੀਂ ਕੋਈ ਵੀ ਆਪਣੇ ਫੋਨ ਤੇ, ਲੈਪਟਾਪ ਤੇ ਜਾਂ ਪੀਸੀ ਤੇ ਕੋਈ ਅਣਜਾਣ ਲਿੰਕ ਜਾਂ ਮੇਲ ਕਿਸੇ ਤਰ੍ਹਾਂ ਦੀ ਉਹਨੂੰ ਓਪਨ ਨਾ ਕਰੋ। ਕੋਈ ਮੈਸੇਜ ਆਉਂਦਾ ਉਹਨੂੰ ਓਪਨ ਨਾ ਕਰੋ ਜਿਹੜਾ ਜਿਹਦੇ ਬਾਰੇ ਤੁਸੀਂ ਸ਼ੱਕ ਜ਼ਾਹਰ ਕਰਦੇ ਹੋ। ਇਸ ਤੋਂ ਇਲਾਵਾ ਆਪਣੀ ਨਿੱਜੀ ਜਾਣਕਾਰੀ ਕਿਸੇ ਨਾਲ ਸ਼ੇਅਰ ਜਿਹੜੀ ਨਾ ਕਰੋ। ਦੋਸਤੋ, ਇਹ ਆਪਾਂ ਛੋਟੀ ਜਿਹੀ ਵੀਡੀਓ ਅੱਜ ਬਣਾਈ ਸੀ ਵੀ ਜਦੋਂ ਤੁਹਾਡੇ ਨਾਲ ਧੋਖਾਧੜੀ ਹੋ ਜਾਂਦੀ ਹੈ ਤਾਂ ਤੁਸੀਂ ਕੀ ਜਿਹੜੇ ਆਪਣੇ ਸਟੈਪ ਉਹ ਲੈਣੇ ਆ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਆਪਣਾ ਕੋਈ ਕੀਮਤੀ ਸੁਝਾਅ ਜ਼ਰੂਰ ਦਿਆ ਕਰੋ, ਕੁਛ ਨਾ ਕੁਛ ਦੱਸਿਆ ਕਰੋ ਤਾਂ ਕਿ ਜਾਣਕਾਰੀ ਮਿਲ ਸਕੇ। ਇਸ ਤੋਂ ਇਲਾਵਾ ਅਗਰ ਤੁਸੀਂ ਹੋਰ ਕਿਸੇ ਕਿਸਮ ਦੀ ਕਾਨੂੰਨ ਸੰਬੰਧੀ ਜਾਂ ਆਪਣੀ ਨਿੱਜੀ ਜ਼ਿੰਦਗੀ ਵਿੱਚ ਆਉਣ ਵਾਲੀ ਕਿਸੇ ਵੀ ਮਹਿਕਮੇ ਸੰਬੰਧੀ ਕੋਈ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਆਪਣੇ ਸੁਝਾਅ ਜ਼ਰੂਰ ਦਿਓ। ਮੈਂ ਕੋਸ਼ਿਸ਼ ਕਰਾਂਗਾ ਤੁਹਾਡੇ ਸੁਝਾਵਾਂ ਦਾ ਹੱਲ ਕਰਨ ਦਾ। ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ, ਵੀਡੀਓ ਦੇਖੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ, ਰੱਬ ਰਾਖਾ।